ਔਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਜਿਸ ਤਰ੍ਹਾਂ ਅਸਤੀਫਾ ਦਿਆ, ਸੋ ਇਹਨਾਂ ਹਾਲਾਤਾਂ ਨੂੰ ਦੇਖਦੇ ਹੋਏ ਮੈਂ ਇਸ ਪਾਰਟੀ 'ਚ ਜਿਹੜਾ ਕੰਮ ਨਹੀਂ ਕਰ ਸਕਦਾ, ਮੇਰੇ ਵਾਸਤੇ ਬਹੁਤ ਅਸੰਭਵ ਆ। ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ, ਉਹਨਾਂ ਦੀ ਸੋਚ, ਉਹਨਾਂ ਦੀ ਡਿਵੈਲਪਮੈਂਟ ਦੀ ਸਦਾ ਕਦਰ ਕੀਤੀ ਆ, ਕਰਦਾ ਰਹਾਂਗਾ। ਸੁਖਬੀਰ ਸਿੰਘ ਬਾਦਲ ਜੀ ਦੇ ਨਾਲ ਸੀਗਾ, ਸੋ ਉਹਨਾਂ ਨੇ ਪਾਰਟੀ ਛੱਡੀ ਆ। ਮੈਂ ਸਮਝਦਾ ਕਿਤੇ ਨਾ ਕਿਤੇ ਜਿਹੜੀ ਦੂਸਰੀਆਂ ਤਾਕਤਾਂ ਜਿਹੜੀਆਂ ਤੁਸੀਂ ਅੱਜ ਹਾਲਾਤ ਦੇਖੋ ਜਿਹੜੇ ਸੁਧਾਰ ਲਹਿਰ ਵਾਲੇ ਆ, ਭਾਈ ਜਥੇਦਾਰਾਂ ਨੂੰ ਨਜ਼ਰ ਨਹੀਂ ਆਉਂਦਾ ਵੀ ਉਹ ਗੁਰਦੁਆਰਿਆਂ ਤੋਂ ਪਕੌੜੇ ਮੰਗਾ ਮੰਗਾ ਕੇ ਘਰਾਂ 'ਚ ਪਾਰਟੀਆਂ ਕਰਦੇ ਰਹੇ, ਗੁਰਦੁਆਰਿਆਂ ਤੋਂ ਆਪਣੇ ਡਰਾਈਵਰਾਂ ਨੂੰ ਤਨਖਾਹਾਂ ਦਿੰਦੇ ਰਹੇ। ਕਿਸ ਤਰ੍ਹਾਂ ਦੇ ਚੰਦੂਮਾਜਰਾ ਸਾਹਿਬ ਜਾਂ ਬੀਬੀ ਜਗੀਰ ਕੌਰ ਵਰਗਿਆਂ ਦੇ ਕਿਸ ਤਰ੍ਹਾਂ ਦੇ ਕਰੈਕਟਰਾਂ ਕਿਆ ਜਥੇਦਾਰਾਂ ਨੂੰ ਉਹ ਨਜ਼ਰ ਨਹੀਂ ਆਉਂਦੇ? ਉਹਨਾਂ ਬੰਦਿਆਂ ਨੇ ਆਪ ਪਹਿਲਾਂ ਜਾ ਕੇ ਜਥੇਦਾਰਾਂ ਕੋਲ ਕਨਫੈਸ ਕਰਿਆ ਕਿ ਅਸੀਂ ਗਲਤ ਹਾਂ, ਉਹਨਾਂ ਨੂੰ ਕਿਹੜੀ ਸਜ਼ਾ ਦਈਏ? ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਜਲੀਲ ਕਰਿਆ ਜਾ ਰਿਹਾ ਹੈਗਾ। ਮੈਂ ਤਾਂ ਇਹ ਸਮਝਦਾ ਕਿ ਇਹੀ ਕਾਰਨ ਅਸਤੀਫਾ ਦੇਣ ਦਾ।
ਤੁਸੀਂ ਪਾਰਟੀ ਛੱਡ ਰਹੇ ਜਾਂ ਮੁੰਡੀ
ਅਸੀਂ ਦੇਖੋ, ਮੈਂ ਤਾਂ ਕਲੀਅਰ ਕੱਟ ਆ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਜੇ ਪਾਰਟੀ ਦੇ ਪ੍ਰਧਾਨ ਨਹੀਂ ਤਾਂ ਮੈਂ ਪਾਰਟੀ 'ਚ ਨਹੀਂ ਜਾ ਸਕਦਾ।
ਤੁਸੀਂ ਫਿਰ ਆਮ ਵਰਕਰ
ਅਸਤੀਫਾ ਦੇ ਦਿਓ।
ਤੁਸੀਂ ਆਮ ਵਰਕਰ ਤਾਂ ਸ਼੍ਰੋਮਣੀ ਅਕਾਲੀ ਦਲ ਤੋਂ ਅਲੱਗ।
ਮੈਂ ਤਾਂ ਪਾਰਟੀ ਤੋਂ ਅਸਤੀਫਾ ਦਿਆ ਜੀ, ਇੱਕ ਸੋਸ਼ਲ ਵਰਕਰ ਦੇ ਤੌਰ ਤੇ ਪਹਿਲਾਂ ਵੀ ਮੈਂ ਸੇਵਾ ਕਰਦਾ ਰਿਹਾ।